ਹਾਂ ਜੀ ਸਤ ਸ੍ਰੀ ਅਕਾਲ ਨੂੰ ਮੇਰੇ ਬਲਵਸਤ ਸਰੀਆ ਕਲ ਆਪਣੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਕੇ ਤੁਸੀਂ ਸਾਰੇ ਜਿੰਨੇ ਠੀਕ-ਠਾਕ ਹੋ ਮੈਂ ਦੇਖੋ ਸਾਡੀਆਂ ਸਰਦੀਆਂ ਸ਼ੁਰੂ ਹੋ ਗਈਆਂ ਨੇ ਸਰਦੀਆਂ ਦੇ ਵਿੱਚ ਨਾ ਸਾਰਿਆਂ ਦੇ ਹੱਡੇ ਗੋਡੇ ਸਰੀਰ ਦੇ ਵਿੱਚ ਦਰਦ ਰਹਿਣਾ ਨਾ ਜਦੋਂ ਸ਼ਾਮ ਨੂੰ ਸੌਣੇ ਆ ਉਦੋਂ ਵੀ ਤੀਨ ਹੁੰਦੀ ਹੈ ਜਦੋਂ ਸਵੇਰੇ ਉੱਠਦੇ ਆ ਨਾ ਉਦੋਂ ਵੀ ਸਾਰਾ ਸਰੀਰ ਦਰਦ ਕਰਿਆ ਹੁੰਦਾ ਖਾਸ ਤੌਰ ਤੇ ਮੇਰੀਆਂ ਭੈਣਾਂ ਨੂੰ ਇਹ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਉਹਦੇ ਵਾਸਤੇ ਆਪਾਂ ਕੀ ਕਰਨਾ ਹੈ ਆਓ ਤੁਹਾਨੂੰ ਦਿਖਾਉਣਾ ਤੁਸੀਂ ਕਹੋਗੇ ਵੀ ਦੀਦੀ ਅੱਜ ਕੀ ਸੇਲ ਲਾਈ ਬੈਠੀ ਹੈ ਨਾ ਅੱਜ ਆਪਾਂ ਇੱਕ ਫਿਲਰ ਰੱਖਿਆ ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਜਿਹੜੀਆਂ ਚੀਜ਼ਾਂ ਲੈਣੀਆਂ ਨੇ ਮੈਂ ਤੁਹਾਨੂੰ ਉਹ ਦਿਖਾਉਂਗੀ ਕਿਉਂਕਿ ਪਹਿਲਾਂ ਨੇ ਮੈਂ ਤੁਹਾਨੂੰ ਕਈ ਵਾਰੀ ਦੱਸੀ ਹੈ ਇਹ ਚੀਜ਼ ਕਿ ਜਦੋਂ ਆਪਣੇ ਨਾ ਸਰੀਰ ਦੇ ਵਿੱਚ ਕਿਤੇ ਵੀ ਦਰਦਾਂ ਹੁੰਦੀਆਂ ਨੇ ਇਹ ਸਟਾਰਟਿੰਗ ਹੁੰਦਾ ਹੈਗਾ ਮਨ ਲਕੀ ਗਠੀਏ ਵਗੈਰਾ ਦਾ ਜੂਰੀਏ ਦਾ ਨਾ ਉਸ ਤੋਂ ਬਾਅਦ ਫਿਰ ਤੁਹਾਡਾ ਜੂਰੀਆ ਵਧਣ ਲੱਗ ਜਾਂਦਾ ਹੈ ਜੂਰੀਏ ਤੋਂ ਫਿਰ ਤੁਹਾਡਾ ਈਆਰ ਫੈਕਟਰ ਹੋ ਜਾਂਦਾ ਹੈ ਨਾ ਫਿਰ ਗਠੀਆ ਮਨ ਕੇ ਅੱਗੇ ਦਰਦਾਂ ਮੰਜੇ ਤੇ ਪੈਣ ਦਾ ਹੀ ਕੰਮ ਹੋ ਜਾਂਦਾ ਹੈ ਹੁਣ ਜੀ ਨੂੰ ਵੀ ਦੇਖੋ ਹਰ ਇੱਕ ਦੇ ਗੋਡੇ ਦਰਦ ਕਰਦੇ ਆ ਹਰ ਇੱਕ ਦੇ 벨ਟ ਲੱਗੇ ਹੋਈ ਹੈ ਨਾ ਅੱਜ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸੂਗੀ ਬਿਲਕੁਲ ਆਸਾਨ ਤਰੀਕੇ ਨਾਲ ਤੁਹਾਨੂੰ ਬਣਾ ਕੇ ਦਿਖਾਉਂਗੀ ਕਿਉਂਕਿ ਰੈਸਪੀ ਤਾਂ ਮੈਂ ਪਹਿਲਾਂ ਵੀ ਦੱਸੀ ਹੈ ਪਰ ਕਈ ਭੈਣਾਂ ਨੂੰ ਨਾ ਹੋ ਜਾਂਦਾ ਦੀਆਂ ਕਿਵੇਂ ਬਣਦੀ ਹੈ ਕੀ ਗੱਲਬਾਤ ਹੈਗੀ ਤਾਂ ਸਭ ਤੋਂ ਪਹਿਲਾਂ ਅਸੀਂ ਕੀ ਲੈਂਦੇ 100 ਗ੍ਰਾਮ ਆਪਾਂ ਲੈਂਦੇ ਨੇ ਪੁੰਨੇ ਹੋਏ ਸੋਲੇ ਤੁਸੀਂ ਸੋਲੀਆਂ ਲੈ ਵੀ ਸਕਦੇ ਹੋ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ ਪਰ ਇਹ ਸਰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਨੇ ਸੋਲੀਆਂ ਦੇ ਵਿੱਚ ਨਾ ਬਹੁਤ ਜ਼ਿਆਦਾ ਮੈਂ ਕਿ ਬੇਸਣ ਤੁਸੀਂ ਹਨਾ ਆਪਾਂ ਸਰਦੀਆਂ ਦੇ ਵਿੱਚ ਖਾਂਸੀ ਜ਼ੁਕਾਮ ਨਾਜ਼ਲੇ ਤੋਂ ਹਨਾ ਅਕਸਰ ਖਾਂਦੇ ਐ ਜਿਹੜਾ ਕਹਿੰਦੇ ਸੋਲੀਆਂ ਨੂੰ ਭੁੱਜੇ ਹੋਏ ਸੋਲੀਆਂ ਨੂੰ ਗੁੜ ਦੇ ਨਾਲ ਖਾਂਦੇ ਹਨਾ ਉਹਦੇ ਵਿੱਚ ਬੜਾਪਾ ਵੀ ਬਹੁਤ ਘਟ ਆਉਂਦਾ ਹੈ ਨਾ ਤੇ ਬਹੁਤ ਜ਼ਿਆਦਾ ਨਾ ਐਂਟੀਬਾਇਟਿਕ ਦੀ ਤਰ੍ਹਾਂ ਹੀ ਇੱਕ ਕੰਮ ਕਰਦਾ ਹੈਗਾ ਤੇ ਦੂਜੀ ਚੀਜ਼ ਆਪਾਂ ਨੇ ਲੈਤੀ ਹੈਗੀ ਜਿਹੜੇ ਬਦਾਮ ਨੇ ਹਨਾ ਬਦਾਮਾ ਨੂੰ ਦੇਖੋ ਸ਼ਾਮ ਨੂੰ ਭਿਉਂ ਕੇ ਖਾ ਲਓ ਤੁਸੀਂ ਇਦਾਂ ਹੀ ਖਾ ਲਓ ਇਹਦੇ ਵਿੱਚ ਨਾ ਇੰਨੀ ਜ਼ਿਆਦਾ ਤਾਕਤ ਵਿਟਾਮਿਨਸ ਹੁੰਦੇ ਨੇ ਜਿਹੜੇ ਕਿ ਤੁਹਾਡੇ ਬੋਡੀ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ ਤੇ ਜਿਹੜੀ ਆਪਣੀ ਹਨਾ ਸਰੀਰ ਦੇ ਵਿੱਚ ਤੇਲ ਦੀ ਕਮੀ ਹੋ ਰਹੀ ਹੈ ਜਿਵੇਂ ਕਿ ਆਪਾਂ ਕਹਿੰਦੇ ਗ੍ਰੀਸ ਖਤਮ ਹੋ ਗਿਆ ਸਾਡੇ ਕੋਡੇ ਕੜਕੜ ਦੀ ਆਵਾਜ਼ ਆਉਂਦੀ ਹੈ ਆਪਣੀ ਨਾ ਖਾਣਾ ਕਿ ਜਿਹੜੀ ਉਹ ਬਿਲਕੁਲ ਬੇਕਾਰ ਹੋ ਚੁੱਕੀ ਕਿਉਂਕਿ ਕਿਸੇ ਵੀ ਖਾਣ ਦੇ ਵਿੱਚ ਕੋਈ ਵੀ ਤਾਕਤ ਨਹੀਂ ਹੈਗੀ ਤੇ ਤੁਸੀਂ ਹਨਾ ਇਹ 100 100 ਗ੍ਰਾਮ ਵੀ ਲੈ ਸਕਦੇ ਹੋ 2 200 ਗ੍ਰਾਮ ਵੀ ਲੈ ਸਕਦੇ ਹੋ 500 ਗ੍ਰਾਮ ਵੀ ਲੈ ਸਕਦੇ ਹੋ 1 ਕਿਲੋ ਵੀ ਲੈ ਸਕਦੇ ਹੋ ਤੁਸੀਂ ਆਪਣੀ ਹਨਾ ਇੱਛਾ ਅਨੁਸਾਰ ਲੈ ਸਕਦੇ ਹੋ ਤੇ ਆਪਾਂ ਨੇ 100 ਗ੍ਰਾਮ ਹੀ ਸੌਗੀ ਲੈਤੀ ਜਿਹਨੂੰ ਆਪਾਂ ਦਾਖਾਂ ਕਹਿ ਦਿੰਨੇ ਆਂਗੇ ਤੇ ਉਹਨੇ ਕੀ ਆਪਾਂ ਨੇ ਲੈਤੀ ਨੇ ਕਾਜੂ ਕੋਈ ਚੀਜ਼ ਤੁਸੀਂ ਨਹੀਂ ਪਾਉਣੀ ਚਾਹਦੇ ਸਕਿੱਪ ਵੀ ਕਰ ਸਕਦੇ ਹੋ ਬਦਾਮਾਂ ਦੀ ਜਗ੍ਹਾ ਤੁਸੀਂ ਅਕਰੋਟ ਵੀ ਪਾ ਸਕਦੇ ਹੋ ਕਿਉਂਕਿ ਅਕਰੋਟ ਦਰਦਾਂ ਨੂੰ ਬਹੁਤ ਹੀ ਜ਼ਿਆਦਾ ਫਾਇਦੇਮੰਦ ਨੇਗੇ ਤੇ ਅਖਰੋਟ ਮੈਂ ਭੁੱਲ ਗਈ ਲਿਆਉਣੇ ਹਨ ਜਦੋਂ ਮੈਂ ਸਮਾਨ ਦੇ ਵਿੱਚ ਦੇਖਿਆ ਤੇ ਉਹਦੀ ਜਗ੍ਹਾ ਤੇ ਮੈਂ ਬਦਾਮ ਪਾ ਰਹੀ ਹਾਂ ਤੇ ਅਗਲੀ ਚੀਜ਼ ਹੈ ਕੀ ਇਹ ਮੱਗਜ ਨੇ ਤੁਸੀਂ ਖੀਰੇ ਦੇ ਵੀ ਲੈ ਸਕਦੇ ਹੋ ਤਰਬੂਜ ਦੇ ਵੀ ਬਹੁਤ ਤਰ੍ਹਾਂ ਦੇ ਮੱਗ ਜਾਂਦੇ ਨੇ ਤੁਸੀਂ ਕੋਈ ਵੀ ਲੈ ਸਕਦੇ ਹੋ ਤੇ ਓਨੀਓ ਮਾਤਰਾ ਦੇ ਵਿੱਚ ਆਪਾਂ ਨੇ ਲੈਤੀ ਖਸਖਸ ਅੰਦੀ ਇਹ ਆਪਾਂ ਨੇ ਲੈਤੀ ਨੇ ਵਾਈਟ ਤਿਲ ਇਹ ਵੀ ਆਪਾਂ ਨੇ ਹਨਾ 200 ਗ੍ਰਾਮ ਦੇ ਕਰੀਬ ਲੈਤੀ ਨੀਗੀ ਇੱਕ ਜਿਹੜੇ ਬਿਲਕੁਲ ਬਲੈਕ ਤੇਲ ਹੁੰਦੇ ਨੇ ਹਨਾ ਉਹਨਾਂ ਦੀ ਮੈਂ ਤੁਹਾਨੂੰ ਅਲੱਗ ਰੈਸਪੀ ਦੱਸੂਗੀ ਉਹ ਅਲੱਗ ਵਰਤੇ ਜਾਂਦੇ ਨੇ ਪਰ ਜਿਹੜੀ ਤੁਸੀਂ ਨੇ ਹਨਾ ਇਹ ਅਲਸੀ ਦੀ ਆਪਾਂ ਪਿੰਨੀਆਂ ਬਣਾ ਰਹੇ ਹਾਂ ਅੱਜ ਇਹਦੇ ਵਾਸਤੇ ਤੁਸੀਂ ਨੇ ਵਾਈਟ ਤਿਲ ਹੀ ਲੈਣੇ ਨੇ ਕੱਲੀ ਅਲਸੀ ਦੀ ਵੀ ਬਣਾ ਸਕਦੇ ਹੋ ਪਰ ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਪਾਉਂਗੇ ਤਾਂ ਇਹ ਤੁਹਾਡੇ ਸਰੀਰ ਨੂੰ ਇੱਕ ਲੋਹੇ ਦੀ ਤਰ੍ਹਾਂ ਹਨਾ ਮਜ਼ਬੂਤ ਬਣਾ ਦੇਣਗੇ ਕਿਉਂਕਿ ਸਾਰੀਆਂ ਚੀਜ਼ਾਂ ਦੇ ਵਿੱਚ ਤੇਲ ਵਿਟਾਮਿਨ ਡੀ ਬੀ 12 ਵਰ ਮਨ ਲੱਕੀ ਆਇਰਨ ਆ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੈ ਹਨਾ ਤਿਲਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਪਾਈ ਜਾਂਦੀ ਹੈ ਤੇ ਜਿਹੜਾ ਮੇਨ ਚੀਜ਼ ਆਪਣੀ ਉਹ ਹੈਗੀ ਅਲਸੀ ਦੇਖੋ ਇਹ ਆਲਸੀ ਦੇ ਇਸ ਤਰੀਕੇ ਇਹਦੇ ਬੀਜ ਹੁੰਦੇ ਆ ਇਹਨੂੰ ਮੈਂ ਤੁਹਾਨੂੰ ਹੁਣ ਪ੍ਰੋਪਰ ਦਿਖਾਵਾਂਗੀ ਵੀ ਆਪਾਂ ਕਿਸ ਤਰੀਕੇ ਨਾਲ ਇਹਨਾਂ ਨੂੰ ਬਣਾਉਣਾ ਕਿਸ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਵਰਤਣਾ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਖਾਣਾ ਤੇ ਅਗਲੀ ਚੀਜ਼ ਆਪਾਂ ਨੇ ਲਵਾਂਗੇ ਗੁੜ ਤੁਸੀਂ ਇਹਦੇ ਵਿੱਚ ਨਾ ਪੁਰਾਣਾ ਗੁੜ ਵੀ ਲੈ ਸਕਦੇ ਹੋ ਤੇ ਖੰਜੂਰ ਵੀ ਪਾ ਸਕਦੇ ਹੋ ਕਈ ਭੈਣ ਭਰਾ ਮੈਨੂੰ ਪੁੱਛਣਗੇ ਦੀਦੀ ਅਸੀਂ ਹੈਨਾ ਮਿਸਰੀ ਪਾ ਲਈਏ ਜਾਂ ਚੀਨੀ ਪਾ ਲਈਏ ਦੇਖੋ ਮਿਸਰੀ ਚੀਨੀ ਸ਼ੱਕਰ ਦਾ ਇਹਦੇ ਵਿੱਚ ਕੋਈ ਮਿਲਣੀ ਹੈਗਾ ਇਹ ਕਿੰਨੇ ਚੀਜ਼ਾਂ ਤੁਸੀਂ ਬਿਲਕੁਲ ਵੀ ਨਹੀਂ ਪਾਉਣੀਆਂ ਪਾਉਣਾ ਤਾਂ ਸਿਰਫ ਗੁੜ ਜਾਂ ਖੰਜੂਰ ਕਿਉਂਕਿ ਗੁੜ ਦੇ ਨਾਲ ਜਿਹੜੀ ਚੀਜ਼ ਦੇ ਹੁੰਦੀ ਹੈ ਜਿਵੇਂ ਪਹਿਲਾਂ ਸੱਸਿਆ ਮੈਂ ਤੁਹਾਨੂੰ ਜਿਹੜੇ ਸੋਲੇ ਨੇ ਚਨੇ ਜਿਹਨੂੰ ਆਪਾਂ ਕਹਿੰਦੇ ਹਾਂ ਨਾ ਤੁਸੀਂ ਇਹਨਾਂ ਨੂੰ ਕੱਲਿਆਂ ਨੂੰ ਵੀ ਗੁੜ ਨਾਲ ਖਾਈ ਜਾਵੋਗੇ ਤਾਂ ਵੀ ਤੁਹਾਡੇ ਬੜਾ ਪਨੀ ਆਉਣਾ ਜਿਹੜੇ ਆਪਣੇ ਮਹਨਾਂ ਝੋੜੀਆਂ ਪੈ ਜਾਂਦੀਆਂ ਨੇ ਬਹੁਤ ਜਲਦੀ 10 10 12 12 ਸਾਲ ਦੇ ਬੱਚੇ ਕਹੀ ਜਾਂਦੇ ਸਾਡੇ ਹੱਡ ਕੋੜ ਦੁਖਦੇ ਆ ਦਿਮਾਗ ਕਮਜ਼ੋਰ ਹੈ ਨਾ ਬੱਚਿਆਂ ਦਾ ਬਹੁਤ ਜ਼ਿਆਦਾ ਇਦਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਪੇਰੈਂਟਸ ਵੀ ਦੁਖੀ ਨੇ ਖਾਸ ਕਰਕੇ ਮੇਰੀਆਂ ਭੈਣਾਂ ਜਿਨ੍ਹਾਂ ਦਾ ਗੋਡੇ ਦਰਦ ਸਰੀਰ ਥੱਕੇ-ਤੱਕੇ ਨੇ ਨਾ ਉਹਨਾਂ ਵਾਸਤੇ ਦਾ ਇੱਕ ਰਾਮ ਬਾਣੀ ਇੱਕ ਦਵਾਈ ਲਵਾ ਲਓਣਾ ਇਹ ਤੇ ਜਿਹੜੀ ਆਪਾਂ ਹਨਾ ਫੁੱਲ ਮਖਾਣੇ ਹੁੰਦੇ ਨੇ ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਪਰ ਨਹੀਂ ਪਾਉਂਗੇ ਤਾਂ ਜ਼ਿਆਦਾ ਵਧੀਆ ਹਨਾ ਪਾ ਲਓਗੇ ਤਾਂ ਉਹਦੇ ਵਿੱਚ ਵੀ ਦੇਖੋ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੀ ਹੈ ਤਾਂ ਪਾ ਲਓਗੇ ਕੋਈ ਨੁਕਸਾਨ ਵੀ ਨਹੀਂ ਪਾਉਂਗੇ ਤਾਂ ਕੋਈ ਹੋਵੇ ਨਹੀਂ ਫਾਇਦਾ ਹੀ ਹੈ ਤੁਹਾਨੂੰ ਤੇ ਹੁਣ ਆਪਾਂ ਇਹਨੂੰ ਸਾਰੀ ਰੈਸਪੀ ਇੰਤਿਆਰ ਕਿਵੇਂ ਕਰਾਂਗੇ ਆਓ ਮੈਂ ਤੁਹਾਨੂੰ ਸਾਰੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਹਾਂਜੀ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਅਲਸੀ ਹੈ ਜਿਹੜੀ ਇਹਨੂੰ ਹਨਾ ਬਿਨਾ ਘਿਓ ਵਗੈਰਾ ਕੁਝ ਨਹੀਂ ਪਾਉਣਾ ਇਨੂੰ ਵੀ ਇਸੇ ਤਰੀਕੇ ਨਾਲ ਰੋਸਟ ਕਰਾਂਗੇ ਹਲਕਾ ਜਿਹਾ ਰੋਸਟ ਕਰਾਂਗੇ ਜਿਆਦਾ ਹਨਾ ਹਾਈ ਫਲੇਮ ਤੇ ਇਹਨੂੰ ਮਚਾ ਨਹੀਂ ਲੈਣਾ ਆਪਾਂ ਨੇ ਬਿਲਕੁਲ ਹਲਕਾ ਹਲਕਾ ਰੋਸਟ ਕਰਾਂਗੇ ਆਪਾਂ ਅਗਰ ਤੁਸੀਂ ਗੈਸ ਤੇ ਬਣਾ ਰਿਓ ਕਿਉਂ ਰਹੇ ਹੋ ਤਾਂ ਤੁਸੀਂ ਇਹਦੀ ਫਲੇਮ ਥੋੜੀ ਜਿਹੀ ਹਨਾ ਲੋ ਕਰ ਦੇਣੀ ਥੈਂਕ ਯੂ ਫਾਰ ਯੂਰ ਐਡ ਟੂ ਆਰ ਕੁੱਕਰ ਕੇਫਿੰਗ ਡਿਸ਼ ਤੇ ਇਹ ਚੀਜ਼ਾਂ ਜਿਹੜੀਆਂ ਹਨਾ ਬਣਾ ਰਹੇ ਆਪਾਂ ਇਸ ਸਰਦੀਆਂ ਵਿੱਚ ਹੀ ਖਾਧੇ ਜਾਂਦੇ ਨੇ ਕਿਉਂਕਿ ਜਦੋਂ ਮੈਨੂੰ ਗਰਮੀਆਂ ਦੇ ਵਿੱਚ ਲਾਈਵ ਹੁੰਦੀ ਸੀ ਤਾਂ ਤੁਸੀਂ ਪੁੱਛਦੇ ਹੁੰਦੇ ਸੀਗੇ ਤਾਂ ਮੈਂ ਅਕਸਰ ਤੁਹਾਨੂੰ ਕਹਿੰਦੀ ਸੀ ਵੀ ਹਜੇ ਕੋਈ ਵੀ ਚੀਜ਼ ਜਿਵੇਂ ਕਿ ਮੋਟਾਪਾ ਘਟ ਕਰਨ ਵਾਲੀਆਂ ਚੀਜ਼ਾਂ ਨੇ ਉਹ ਵੀ ਤੁਸੀਂ ਹਜੇ ਨਾ ਖਾਓ ਕਿਉਂਕਿ ਗਰਮੀਆਂ ਦੇ ਵਿੱਚ ਗਰਮ ਚੀਜ਼ਾਂ ਖਾਣ ਨਾਲ ਤੁਹਾਡੀ ਸਿਹਤਨਾ ਖਰਾਬ ਹੋ ਜਾਂਦੀ ਹੈ ਤੇ ਕੋ ਬਰਕਰ ਪੀਜੀ ਨੂਡਲਸ ਇਹਨਾਂ ਨੂੰ ਛੱਡ ਕੇ ਅਗਰ ਤੁਸੀਂ ਹੈਲਦੀ ਚੀਜ਼ਾਂ ਖਾਓਗੇ ਤਾਂ ਜ਼ਿਆਦਾ ਬਿਹਤਰ ਹੋਵੇਗਾ ਆਪਣਾ ਦੂਸਰਾ ਚੈਨਲ ਕਿਰਨ ਕੁਕਿੰਗ ਐਂਡ ਸਟਿਚਿੰਗ ਤੇ ਮੈਂ ਹਰ ਇੱਕ ਵੀਡੀਓ ਤੁਹਾਡੇ ਲਈ ਅਪਲੋਡ ਕਰਾਂਗੀ ਤੇ ਇੱਕ ਹੋਰ ਚੈਨਲ ਹੈ ਸਾਡਾ ਮੇਰੇ ਬੇਟੇ ਨੇ ਵੀ ਬਣਾਇਆ ਨਾਲ ਤੇ ਉਹ ਹੈਗਾ ਆਪਣਾ ਮੋਟੀਵੇਸ਼ਨ ਤੇ ਨੌਲੇਜ ਵਾਲੀਆਂ ਵੀਡੀਓ ਜਿਹੜਾ ਕਿ YouTube 'ਆਏ ਤੁਹਾਨੂੰ ਦੱਸਾਂਗੇ ਵੀ YouTuber ਤੇ ਤੁਸੀਂ ਕਿਵੇਂ ਕਾਮਯਾਬ ਹੋ ਸਕਦੇ ਹੋ ਪਲੀਜ਼ ਦੋਨੋਂ ਚੈਨਲ ਸਬਸਕ੍ਰਾਈਬ ਕਰ ਲੈਣਾ ਤੇ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ ਤੇ ਆਓ ਆਪਾਂ ਇਹਨੂੰ ਹੁਣ ਰੋਸਟ ਕਰਦੇ ਹਾਂ ਸਾਰੀਆਂ ਚੀਜ਼ਾਂ ਨੂੰ ਹਾਂਜੀ ਤੇ ਆਪਣੀ ਆਸੀ ਹੈ ਜਿਹੜੀ ਉਹ ਭੁੱਜ ਚੁੱਕੀ ਹੈਗੀ ਤੇ ਕਈ ਭੈਣ ਭਰਾਵਾਂ ਨੇ ਪੁੱਛਣਗੇ ਕਿ ਆਸੀ ਤਾਂ ਆਪ ਨੂੰ ਪਤਾ ਕਿਵੇਂ ਲੱਗੂਗਾ ਵੀ ਭੁੱਜ ਚੁੱਕੀ ਹੈਗੀ ਇਹਦੇ ਵਿੱਚੋਂ ਨਾ ਪਟੱਕਾ ਪਟੱਕ ਦੀ ਆਵਾਜ਼ ਆਊਗੀ ਤੁਹਾਨੂੰ ਤੇ ਥੋੜੀ ਜਿਹੀ ਇੱਕ ਦੋ ਬੀਜ ਤੁਸੀਂ ਨਾ ਆਪਣੇ ਮੂੰਹ ਦੇ ਵਿੱਚ ਪਾ ਕੇ ਦੇਖ ਲਿਓ ਤੇ ਤੁਹਾਨੂੰ ਟੇਸਟ ਆਊਗਾ ਜਿਵੇਂ ਕਿ ਸੋਲੇ ਭੁੰਜੇ ਹੁੰਦੇ ਆ ਹਨਾ ਓਦਾਂ ਦਾ ਹੁਣ ਆਪਾਂ ਤੇਲ ਪਾ ਲਈਨੇ ਤਿਲਾਂ ਨੂੰ ਵੀ ਆਪਾਂ ਹਲਕਾ ਜਿਹਾ ਬਰਾਊਨ ਕਰਾਂਗੇ ਬਸ ਇਹਦੇ ਵਿੱਚ ਮੈਂ ਕਿਓ ਬਿਲਕੁਲ ਵੀ ਯੂਜ਼ ਨਹੀਂ ਕੀਤਾ ਹਜੇ ਤੱਕ ਕਿਓ ਆਪਾਂ ਪਾਵਾਂਗੇ ਪਰ ਇੱਕ ਦੋ ਸਕੂਨ ਹੀ ਪਾਵਾਂਗੇ ਉਹ ਕਿਸ ਚੀਜ਼ ਦੇ ਵਿੱਚ ਪਾਵਾਂਗੇ ਉਹ ਮੈਂ ਤੁਹਾਨੂੰ ਦੱਸਦੀ ਆਂਗੀ ਬਸ ਇਹਨੂੰ ਵੀ ਆਪਾਂ ਹਲਕਾ ਜਿਹਾ ਰੋਸਟ ਕਰ ਲੈਣਾ ਹੈਗਾ ਕਿ ਉਹ ਕੱਢ ਲਈ ਹੈਗੀ ਤੇ ਹੁਣ ਆਪਣੇ ਤੇਲਾ ਨੂੰ ਵੀ ਰੋਸਟ ਕਰ ਲਿਆ ਹੈਗਾ ਦੇਖੋ ਕਿੰਨੇ ਸੋਹਣੇ ਰੋਸਟ ਕੀਤੇ ਨੇ ਮਚਾਉਣੇ ਨਹੀਂ ਹੈਗੇ ਬਸ ਬਿਲਕੁਲ ਹੈ ਨਾ ਹਲਕੇ ਹਲਕੇ ਬਰਾਊਨ ਜੇ ਕਰਨੇ ਆ ਤੇ ਹੁਣ ਜਿਹੜੀ ਆਪਣੀ ਖਸ ਖਸ ਹੈਗੀ ਆਪਾਂ ਉਹਨੂੰ ਵੀ ਰੋਸਟ ਕਰ ਲਾਂਗੇ ਇਹਨੂੰ ਵੀ ਪਾਹੀ ਬਰਾਊਨ ਜੀ ਰੋਸਟ ਕਰਨੀ ਹੈ ਬਲੈਕ ਨਹੀਂ ਕਰਨੀ ਹੈਗੀ ਕੋਈ ਘਿਓ ਨਹੀਂ ਪਾਉਣਾ ਹੈਗਾ ਬਸ ਇਸ ਤਰੀਕੇ ਦੇ ਨਾਲ ਹੀ ਤੁਸੀਂ ਇਹਨੂੰ ਹਿਲਾਉਂਦੇ ਹੋਏ ਹਲਕੀ ਹਲਕੀ ਅੱਗ ਤੇ ਭੁੰਨ ਲੈਣਾ ਹੈ ਸਮਾਨੀ ਥੋੜਾ ਜਿਹਾ ਦੇਸੀ ਘਿਓ ਇਹਕੇ ਉਹ ਵੀ ਆਪਣਾ ਹਨਾ ਘਰ ਦੇ ਹੀ ਹੈ ਘਰੇ ਬਿਲਕੁਲ ਪਿਓਰ ਬਣਾਏ ਹੋਏ ਆ ਆਪਣਾ ਮੁੱਲ ਦਾ ਨਹੀਂ ਹੈਗਾ ਕਿਉਂਕਿ ਮੁੱਲ ਦੇ ਤਾਂ ਉਹਨੂੰ ਪਤਾ ਹੀ ਵੀ ਅੱਜ ਕੱਲ ਇਹਨਾਂ ਚਰਪੀ ਕੈਮੀਕਲ ਬਹੁਤ ਜ਼ਿਆਦਾ ਮਿਲਾਵਟ ਹੋ ਰਹੀ ਹੈਗੀ ਬਸ ਆਪਾਂ ਨੇ ਲਾ ਲਓ ਤੁਸੀਂ ਵੀ ਤਿੰਨ ਚਮਚਾ ਹਨਾ ਦੇਸੀ ਘਿਓ ਦੇ ਲੈਤੇ ਹੈਗੇ ਇਹਨਾਂ ਦੇ ਵਿੱਚ ਆਪਾਂ ਜਿਹੜੇ ਆਪਣੇ ਬਦਾਮ ਨੇ ਜਾਂ ਤੁਸੀਂ ਅਕਰੋਟ ਲਾਵੋਗੇ ਹਨਾ ਉਹਨਾਂ ਨੂੰ ਹਲਕੇ ਜਿਹੇ ਰੋਸਟ ਕਰ ਲਿਓ ਤੇ ਜਿਹੜੀ ਆਪਣੀ ਇਹ ਖਾਸ ਖਸ ਹੈਗੀ ਟੀਲ ਨੇਗੇ ਅਲਸੀ ਹੈਗੀ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਨਾ ਬਰੀਕ ਪੀਸ ਲਾਂਗੇ ਅਗਰ ਤੁਸੀਂ ਨਾ ਇਸ ਤਰੀਕੇ ਨਾਲ ਮੋٹے ਦੀਆਂ ਹਨਾ ਪਿੰਨੀਆਂ ਬਣਾਉਣੀਆਂ ਚਾਹਣੀਓ ਤਾਂ ਉਸ ਤੁਸੀਂ ਉਹ ਵੀ ਬਣਾ ਸਕਦੇ ਹੋ ਪਰ ਜਿਹੜੀ ਬਜ਼ੁਰਗ ਨੇ ਤੇ ਬੱਚੇ ਨੇ ਹਨਾ ਬੱਚੇ ਦਾ ਇਸ ਚੀਜ਼ ਤੋਂ ਨਾ ਥੋੜੀ ਜਿਹੀ ਅਲਕਤ ਮੰਨਣ ਲੱਗ ਜਾਂਦੇ ਨੇ ਜਿਹੜੀ ਬਜ਼ੁਰਗ ਨੇ ਵਿਚਾਰੇ ਉਹਨਾਂ ਦੇ ਦੰਦਾ ਜਾਣਾ ਕਰਕੇ ਇਹਨਾਂ ਨੂੰ ਤਾਂ ਨਹੀਂ ਖਰਾਇਆ ਜਾਂਦਾ ਤੁਸੀਂ ਬਦਾਮਾਂ ਨੂੰ ਇਸ ਤਰੀਕੇ ਨਾਲ ਵੀ ਪਾ ਸਕਦੇ ਹੋ ਪਰ ਜਿਹੜੇ ਰੋਸਟ ਕਰਕੇ ਪਾਉਂਗੇ ਤਾਂ ਥੋੜੀ ਜਿਹੀ ਜ਼ਿਆਦਾ ਵਧੀਆ ਰਹਿਣਗੇ ਕਿਉਂਕਿ ਜਿਹੜੀ ਕੱਚੇ ਬਦਾਮ ਆਪਾਂ ਪਰ ਪਾ ਲੈਂਦੇ ਆਂਗੇ ਥੋੜੀ ਜਿਹੀ ਹਲਕੇ ਨਾ ਤਾਂ ਉਹਦੇ ਨਾਲ ਥੋੜੀ ਜਿਹੀ ਆਪਾਂ ਨੂੰ ਕਈ ਵਾਰੀ ਨਾ ਸਾਰੀ ਚੀਜ਼ਾਂ ਦੀ ਤਸਵੀਰ ਹੈ ਜਿਹੜੀ ਗਰਮ ਹੈ ਅਲਸੀ ਵੀ ਗਰਮ ਹੈ ਖਸ ਖਸ ਵੀ ਗਰਮ ਹੈ ਤੇਲ ਵੀ ਗਰਮ ਨੇ ਬਦਾਮ ਵੀ ਗਰਮ ਹੋ ਜਾਂਦੇ ਨੇ ਗੁੜ ਵੀ ਗਰਮ ਹੈ ਨਾ ਤੇ ਉਹਦੇ ਨਾਲ ਫਿਰ ਆਪਾਂ ਨੂੰ ਕਈ ਵਾਰੀ ਨਾ ਤਜਾਬ ਵਾਂਗੂ ਮਨਣ ਲੱਗ ਜਾਂਦਾ ਹੈਗਾ ਤਾਂ ਤੁਸੀਂ ਥੋੜੀ ਜਿਹਾ ਰੋਸਟ ਕਰਕੇ ਪਾਉਦੇ ਸੀ ਕਿ ਹਟਾ ਹਾਂਜੀ ਤੇ ਹੁਣ ਆਪਣੇ ਬਦਾਮ ਰੋਸਟ ਹੋ ਚੁੱਕੇ ਨੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਜਿਹੜਾ ਆਪਣਾ ਇਹ ਕਿਹਾ ਹੋਇਆ ਹੈਗਾ ਇਨੂੰ ਵੀ ਤੁਹਾਨੂੰ ਦੱਸ ਜੀ ਵੀ ਆਪਾਂ ਨੇ ਕੀ ਕਰਨਾ ਹੈ ਦੇਖੋ ਆਪਣੇ ਸਾਰੇ ਚੀਜ਼ਾਂ ਨੂੰ ਪਹਿਲਾਂ ਦੂਸਰੀ ਚੀਜ਼ਾਂ ਨੂੰ ਆਪਾਂ ਨੇ ਥੋੜਾ ਜਿਹਾ ਹਲਕਾ ਹਲਕਾ ਭੁੰਨ ਲਿਆ ਸੀਗਾ ਤੇ ਜਿਹੜੀ ਬਦਾਮ ਨੇ ਆਪਾਂ ਇਹਨਾਂ ਨੂੰ ਥੋੜਾ ਜਾ ਨਾ ਘਿਓ ਪਾ ਕੇ ਰੋਸਟ ਕਰ ਲਿਆ ਤੇ ਜਿਹੜੇ ਹੁਣ ਆਪਣੇ ਕੋਲ ਇਹ 2-3 ਚਮਚ ਘਿਓ ਦੇ ਨੇ ਇਹਨੂੰ ਆਪਾਂ ਜਿਹੜੀ ਆਪਣੀ ਅਲਸੀ ਹੈਗੀ ਹੈ ਨਾ ਉਹ ਸਾਰਾ ਕੁਝ ਆਪਾਂ ਦੇਖੋ ਇਸ ਤਰੀਕੇ ਨਾਲ ਪੀਸ ਰਹੇ ਹਾਂਗੇ ਇਹਨੂੰ ਆਪਾਂ ਇਹਦੇ ਪਿੱਛੇ ਐਡ ਕਰ ਲਾਂਗੇ ਫਿਰ ਆਪਾਂ ਹੁਣ ਗੁੜ ਰੱਖ ਦਿਆਂ ਇਹਦੇ ਵਿੱਚ ਗੁੜ ਵੀ ਜਿੰਨੀ ਤੁਸੀਂ ਜਿੰਮੇ ਮੈਂ ਕੀਲੋ ਆਲਸੀ ਲੈਂਦੀ ਆ ਤਾਂ ਮੈਂ ਕੀਲੋ ਹੀ ਗੁੜ ਲਵਾਂਗੀ ਤੁਸੀਂ 100 ਗ੍ਰਾਮ ਲੈਣੀ ਹੈ ਤਾਂ 100 ਗ੍ਰਾਮ ਗੁੜ ਲੈਣਾ ਹੈ 200 ਗ੍ਰਾਮ ਤੁਸੀਂ ਲੈਣੀ ਹੈ ਤਾਂ 200 ਗ੍ਰਾਮ ਗੁੜ ਲੈਣਾ ਹੈ ਅਗਰ ਜਿੰਨੀ ਮਾਤਰਾ ਦੇ ਵਿੱਚ ਤੁਸੀਂ ਲਹੋਗੇ ਉਹਨਾਂ ਤੁਸੀਂ ਗੁੜ ਲੈਣਾ ਜੀ ਤੇ ਦੇਖੋ ਮੈਂ ਤੁਹਾਨੂੰ ਦੱਸਿਆ ਵੀ ਜਿੰਨੀ ਮਾਤਰਾ ਦੇ ਵਿੱਚ ਆਪਾਂ ਨੇ ਸਮਾਨ ਲੈਂਦਾ ਹੈ ਨਾਲ ਆਲਸੀ ਲੈਂਦੀ ਹੈ ਜੇ ਤੇਲ ਇਤਨੀ ਉਹਨੇ ਗੁੜ ਲੈਣਾ ਹੁਣ ਮੈਂ ਇਹਦੇ ਵਿੱਚ ਲੈਤਾ ਕਿਲੋ ਗੁੜ ਦੇਖੋ ਇਹਦੇ ਵਿੱਚ ਮੈਂ ਕੁਝ ਨਹੀਂ ਪਾਇਆ ਹੈਗਾ ਆਪਾਂ ਗੁੜ ਨੂੰ ਇਸ ਤਰੀਕੇ ਨਾਲ ਮੈਲਟ ਕਰਾਂਗੇ ਇੱਕ ਦੋ ਚਮਚ ਤੁਸੀਂ ਪਾਣੀ ਦੇ ਪਾ ਸਕਦੇ ਹੋ ਇੱਕ ਚਾਸਨੀ ਦੀ ਤਰ੍ਹਾਂ ਆਪਾਂ ਇਹਨੂੰ ਬਣਾ ਲੈਣਾ ਕੋਈ ਜ਼ਿਆਦਾ ਹਾਰ ਨਹੀਂ ਸਿਰਫ ਚਿਪਚਿਪੀ ਜੀ ਹੈ ਨਾ ਚਾਸਨੀ ਆਪਾਂ ਇਹਦੀ ਬਣਾਵਾਂਗੇ ਤੇ ਮੈਂ ਇਹਦੇ ਵਿੱਚ ਕਿੰਨੂੰ ਗੁੜ ਐਡ ਕਰਤਾ ਬਾਦ ਉਹਨਾਂ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਮੈਲਟ ਕਰ ਲਾਂਗੇ ਜਦੋਂ ਹਨ ਆਪਾਂ ਗੁੜ ਨੂੰ ਅੱਗ ਤੇ ਰੱਖਾਂਗੇ ਤਾਂ ਇਹ ਆਪਣੇ ਆਪ ਹੀ ਮੈਲਟ ਹੋ ਜਾਊਗਾ ਤੁਸੀਂ ਅਗਰੇ ਨਾ 슈ਗਰ ਹੁੰਦਾ ਕਈ ਵਾਰੀ ਆਪਾਂ ਨੂੰ ਹੁੰਦਾ ਵੀ ਆਪਾਂ ਨੂੰ ਡਾਇਬੀਟਿਸ ਦੀ ਪ੍ਰੋਬਲਮ ਹੈ ਤਾਂ ਤੁਸੀਂ ਥੋੜਾ ਜਿਹਾ ਘੱਟ ਵੀ ਕਰ ਸਕਦੇ ਹੋ ਕਿਉਂਕਿ ਆਪਾਂ ਇਹਦੇ ਵਿੱਚ ਨਾ ਜਿਹੜੇ ਦਾਖਾਂ ਪਾਵਾਂਗੇ ਜਾਂ ਖਜੂਰ ਪਾ ਲਓ ਤੁਸੀਂ ਆਪਾਂ ਹਨਾ ਥੋੜੀਆਂ ਜੀਆਂ ਪਾਈਆਂ ਕੋਈ ਖੰਜੂਰਾ ਪਾ ਲਓ ਜਾਂ 100 ਗ੍ਰਾਮ ਖਜੂਰਾ ਪਾ ਲਓ ਗੁੜ ਨੂੰ ਤੁਸੀਂ ਫਿਰ ਘਟਾ ਦਿਓ ਚਾਹੀ ਬਿਲਕੁਲ ਸਕਿੱਪੀ ਕਰ ਦਿਓ ਨਾ ਪਾਓ ਖੰਜੂਰ ਪਾ ਲਓ ਅਗਰ ਤੁਹਾਨੂੰ ਨਾ ਪ੍ਰੋਬਲਮ ਹੈ ਨਹੀਂ ਤਾਂ ਗੁੜ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਬੇਟਾ ਪਾਣੀ ਪਿਲਾਓ ਗੁੜ ਖਾਣ ਲੱਗਿਆ ਪਿਆ ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ ਤਾਂ ਕਿ ਆਪਣੀ ਵਧੀਆ ਜਿਹੜਾ ਗੁੜਾ ਹੋ ਪਿਗਲ ਜੇ ਸਿਰਫ 2-3 스ਪੂਨ ਮੈਂ ਇਹਦੇ ਵਿੱਚ ਨਾ ਪਾਣੀ ਦੇ ਪਾਏ ਨੇ ਜ਼ਿਆਦਾ ਨਹੀਂ ਤੁਸੀਂ ਪਾਣੀ ਇਹਦੇ ਵਿੱਚ ਐਡ ਕਰਨਾ ਜੀ ਦੇਖੋ ਮੈਂ ਕਿਲੋ ਗੁੜ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਹਨਾ ਤੇ ਅੱਧਾ ਕੌਲੀ ਦਾ 200 ml ਹਨਾ ਪਾਣੀ ਲਾਲੁੱਸੀ ਵੀ ਮੈਂ ਪਾਇਆ ਹੋਗਾ ਅਗਰ ਤੁਸੀਂ 100 ਗ੍ਰਾਮ ਜਾਂ 200 ਗ੍ਰਾਮ ਦਾ ਬਣਾਉਣੀ ਹੋ ਤਾਂ ਤੁਸੀਂ ਉਹਦੇ ਰਿਕੋਰਡਿੰਗ ਹਨਾ 5-4 ਚਮਚੇ ਪਾਣੀ ਦੇ ਪਾ ਸਕਦੇ ਹੋ ਜ਼ਿਆਦਾ ਨਾ ਪਾਓ ਕਿਉਂਕਿ ਇਹ ਜੜੀ ਤੁਹਾਡੀਆਂ ਪਿੰਨੀਆਂ ਨੇ ਹਨਾ ਕੋਝ ਅਜਿਹੇ ਤਰੀਕੇ ਨਾਲ ਜਿਵੇਂ ਆਪਾਂ ਲੱਡੂ ਬਟਾਗੇ ਨਹੀਂ ਬਟਣਗੇ ਆ। ਅਗਰ ਫਿਰ ਵੀ ਤੁਹਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮੈਂ ਤੁਹਾਡੀ ਹਰ ਇੱਕ ਗੱਲ ਦਾ ਜਵਾਬ ਦੇਵਾਂਗੀ। ਕਿਉਂਕਿ ਪ੍ਰੋਪਰ ਵਿੱਚ ਤੁਹਾਨੂੰ ਸਾਰੀ ਰੈਸਪੀ ਬਣਾ ਕੇ ਵੀ ਦਿਖਾ ਦਈਏ। ਇੱਕ ਦਿਨ ਮੈਂ ਪਹਿਲਾਂ ਵੈਸੇ ਵੀ ਦੱਸਦਾ ਸੀਗਾ। ਹਾਂਜੀ ਆਪਣਾ ਬੋੜ ਦੇਖੋ ਮੈਲਟ ਹੋਣਾ ਸ਼ੁਰੂ ਹੋ ਗਿਆ ਹੈਗਾ। ਉਨਾ ਪਚੰਗੇ ਤਰੀਕੇ ਦੇ ਨਾਲ ਇਹਦੀ ਚਿਪਚਿਪੀ ਜੀ ਖਚਾਸਨੀ ਜੀ ਬਣਾਵਾਂਗੇ ਮੈਂ ਤੁਹਾਨੂੰ ਪ੍ਰੋਪਰ ਦਿਖਾਵਾਂਗੀ ਵੀ ਕਿਸ ਤਰੀਕੇ ਨਾਲ ਆਪਾਂ ਬਣਾਵਾਂਗੇ ਉਸ ਤਰੀਕੇ ਨਾਲ ਤੁਸੀਂ ਬਣਾਉਂਦੇ ਰਹਿਣਾ ਥੋੜੀ ਦੇ ਗੁੜ ਨੂੰ ਹਿਲਾਉਂਦੇ ਰਹਿਣਾ ਨਹੀਂ ਜਿਹੜਾ ਆਪਣਾ ਗੁੜ ਹੈਗਾ ਉਹ ਨੀਚੇ ਲੱਗ ਜਾਏਗਾ ਹਲਕੀ ਅੱਗ ਤੇ ਬਣਾਇਓ ਕਿਉਂਕਿ ਜਿਆਦਾ ਤੇਜ਼ ਤੇ ਨਾ ਤੁਸੀਂ ਇਹਨੂੰ ਨੀਚੇ ਲਗਾ ਸਕਦੇ ਹੋ ਕਿਉਂਕਿ ਗੁੜ ਬਹੁਤ ਜਲਦੀ ਨੀਚੇ ਚਿਪਕ ਜਾਂਦਾ ਹਾਂਜੀ ਦੇਖੋ ਆਪਣਾ ਗੁੜ ਹੁਣ ਮੈਲਟ ਹੋਣਾ ਸ਼ੁਰੂ ਹੋ ਗਿਆ ਹੈਗਾ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਬਿਲਕੁਲ ਇਹਨਾਂ ਪਿਘਲਾ ਕੇ ਜਦ ਇਹਨ ਪੂਰਾ ਪਿਗਲ ਗਿਆ ਇਹ ਰ ਆਪਣੀ ਚਿਪਿਚਿਪੀ ਜੀ ਦੀ ਚਾਸਨੀ ਬਣਾਵਾਂਗੇ ਹਨ ਜੀ ਫਿਰ ਇਹ ਪੈਣਾ ਨਹੀਂ ਮੈਨੂੰ ਪੁੱਛਿਆ ਸੀਗਾ ਅਗੇ ਦੀਦੀ ਤੁਸੀਂ ਜਿਹੜੀ ਇਹ ਰੈਸਪੀ ਸਾਨੂੰ ਦੱਸ ਰਹੀ ਹੋਉਂਗੀ ਘੋਟਿਆਂ ਬਾਰੇ ਹੈ ਗਰਦ ਬਾਰੇ ਵੀ ਇਹਨੂੰ ਤੁਸੀਂ ਖੁਦ ਯੂਜ਼ ਕਰਦੇ ਹੋ ਦੇਖੋ ਅੱਜ ਮੈਂ ਤੁਹਾਡੇ ਸਾਹਮਣੇ ਹੈ ਨਾ ਬਿਲਕੁਲ ਬਣਾ ਕੇ ਵੀ ਦਿਖਾਤਾ ਵੀ ਅਸੀਂ ਇਹਨੂੰ ਘਰੇ ਯੂਜ਼ ਕਰਦੇ ਹਾਂ ਕਿਉਂਕਿ ਅਸੀਂ ਵੀ ਮੈਂ ਤੇ ਮੇਰੀ ਸਾਸੂ ਮਾ ਨੇ ਪਿਛਲੀ ਵਾਰੀ ਹੈ ਨਾ ਅਸੀਂ ਬਣਾਈਆਂ ਸੀਗੀਆਂ ਇਹ ਪਹਿਲੀ ਵਾਰੀ ਬਣਾਈਆਂ ਸੀਗੇ ਅਸੀਂ ਵੀ ਉਸ ਟਾਈਮ ਸਾਨੂੰ ਨਹੀਂ ਪਤਾ ਸੀਗਾ ਨਾ ਵੀ ਇੰਨੀ ਐ ਇਹ ਪੈਦਾਵੰਦ ਨੇ ਪਰ ਸਾਡੀ ਦੁਨੀਆਂ ਦੇ ਨਾ ਜਦੋਂ ਮੈਂ ਪੌੜੀਆਂ ਚੜ੍ਹਦੀ ਸੀ ਚਲੋ ਮੰਮੀ ਦੇ ਤਕੋੜੇ ਨਾ ਤੁਣ ਪਤੇ ਵੀ ਬਦਲਾਏ ਮੈਂ ਪਹਿਲਾਂ ਵੀ ਦੱਸਿਆ ਸੀ ਮੈਂ ਜਦੋਂ ਪੌੜੀਆਂ ਚੜ੍ਹਦੀ ਸੀ ਤਾਂ ਨਾ ਮੇਰੀ ਬੋਟਿਆਂ ਦੇ ਵਿੱਚ ਕੜ ਕੜਦੀ ਆਵਾਜ਼ ਆਉਂਦੀ ਸੀ ਤੇ ਨਾਲੇ ਨਾ ਕਮਲ ਦਰਦ ਵੀ ਕਾਫੀ ਜ਼ਿਆਦਾ ਰਹਿਣ ਲੱਗ ਗਿਆ ਸੀਗਾ ਤੇ ਇਸ ਚੀਜ਼ ਦੇ ਨਾਲ ਨਾ ਕਾਫੀ ਜ਼ਿਆਦਾ ਪੈਦਾ ਰਿਹਾ ਸਾਨੂੰ ਸਰਦੀਆਂ ਦੇ ਵਿੱਚ ਪਤਾ ਵੀ ਨਹੀਂ ਲੱਗਿਆ ਨਾ ਵੀ ਕਿਸ ਤਰੀਕੇ ਨਾਲ ਸਰਦੀਆਂ ਲੰਘੀਆਂ ਕੋਈ ਹੱਡ-ਗੋਡੇ ਦਰਦ ਨਹੀਂ ਕੀਤੇ ਕਿੰਨਾ ਲੈ ਤਾਕਤ ਦੀ ਤਾਕਤ ਹੈ ਨਾ ਸਵੇਰੇ ਤੁਸੀਂ ਕਿਵੇਂ ਖਾਣਾ ਹੈ ਸ਼ਾਮ ਨੂੰ ਕਿਵੇਂ ਖਾਣਾ ਹੈ ਮੈਂ ਤੁਹਾਨੂੰ ਪ੍ਰੋਪਰ ਦੱਸੂਗੀ ਦੇਖੋ ਬਿਲਕੁਲ ਪਿਗਲ ਚੁੱਕਿਆ ਗੁੜ ਹੁਣ ਆਪਾਂ ਇਹਨੂੰ ਥੋੜਾ ਜਿਹਾ ਗਾਸਨੀ ਬਣਾ ਲਾਂਗੇ ਹਾਂਜੀ ਤੇ ਜਿਹੜੀ ਆਪਣੀ ਆਲਸੀ ਤਿਲ ਖਸ ਖਸ ਹਨ ਆਪਾਂ ਉਹਨੂੰ ਸਾਰੇ ਕਾਸੀ ਨੂੰ ਪੀਸ ਲਿਆ ਹੈਗਾ ਬਰੀਕ ਬਦਾਮ ਬਿਲਕੁਲ ਹੈ ਨਾ ਪੀਸ ਲੈਣੇ ਆਪਾਂ ਨੇ ਕਿਉਂਕਿ ਜੇ ਆਪਾਂ ਨਾ ਇਦਾਂ ਮੋਟੀਆਂ ਰੱਖਾਂਗੇ ਇਹਨਾਂ ਨੂੰ ਫਿਰ ਖਾਣ ਚ ਪ੍ਰੋਬਲਮ ਆਉਂਦੀ ਹੈ ਦਿੱਕਤ ਆਉਂਦੀ ਹੈ ਨਾ ਖਾਦੀ ਨਹੀਂ ਜਾਂਦੀ ਹੈਗੀ ਤੇ ਇਹ ਆਪਣਾ ਜਿਹੜੇ ਸੋਲੇ ਸੀਗੇ ਆਪਾਂ ਉਹਨਾਂ ਨੂੰ ਵੀ ਪੀਸ ਲਿਆ ਸੀਗਾ ਜਿਹੜੇ ਥੋੜਾ ਜਿਹਾ ਗੁੜ ਸੀਗਾ ਸੌਰੀ ਆਪਣਾ ਘਿਓ ਸੀਗਾ ਜਿਹਦੇ ਵਿੱਚ ਆਪਣੇ ਬਦਾਮਾਂ ਨੂੰ ਰੋਸਟ ਕੀਤਾ ਸੀ ਉਹ ਵੀ ਮੈਂ ਇਹਦੇ ਵਿੱਚੀ ਐਡ ਕਰ ਲਿਆ ਸੀਗਾ ਤੇ ਹੁਣ ਜਿਹੜੀਆਂ ਆਪਣੀਆਂ ਨਾ ਸੌਗੀ ਹੈ ਇਹਨੂੰ ਵੀ ਆਪਾਂ ਇਹਦੇ ਵਿੱਚੀ ਐਡ ਕਰ ਲਾਂਗੇ ਤੁਸੀਂ ਸੌਗੀ ਹੈ ਨਾ ਨਹੀਂ ਵੀ ਪਸੰਦ ਕਰਦੇ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਮਿਕਸ ਚੰਗੇ ਤਰੀਕੇ ਨਾਲ ਮਿਕਸ ਕਰਕੇ ਹੁਣ ਜਿਹੜਾ ਆਪਣਾ ਗੁੜ ਹੈਗਾ ਉਹਨੂੰ ਵੀ ਆਪਾਂ ਇਸ ਤਰੀਕੇ ਨਾਲ ਇਹਦੇ ਵਿੱਚ ਐਡ ਕਰ ਲਾਂਗੇ ਦੇਖੋ ਜਿਵੇਂ ਮੈਂ ਪ੍ਰੋਪਰ ਤੁਹਾਨੂੰ ਦੱਸਿਆ ਅਗਰ ਤੁਸੀਂ ਉਸੇ ਨਾਪ ਦੇ ਨਾਲ ਪਾਓਗੇ ਤਾਂ ਤੁਹਾਡੀ ਜਿਹੜੀ ਚਾਸਨੀ ਹੈ ਸਾਰਾ ਗੁੜ ਵਗੈਰਾ ਸਾਰਾ ਕੁਝ ਨਾ ਪੂਰੀ ਮਾਤਰਾ ਦੇ ਵਿੱਚ ਬਣੇਗਾ ਅਗਰ ਤੁਸੀਂ ਨਾ ਗੁੰਦਾ ਵੀ ਹਾਂ ਕੱਟ ਕਰ ਲੋ ਐ ਕਰ ਲੋ ਤਾਂ ਉਹ ਤੁਹਾਡੀ ਮਰਜ਼ੀ ਹੈ ਫਿਰ ਉਹਦੇ ਨਾਲ ਨਾ ਕਈ ਵਾਰੀ ਪਰਫੈਕਟ ਨਹੀਂ ਚੀਜ਼ ਬਣਦੀ ਹੈਗੀ ਫਿਰ ਵੀ ਕੋਈ ਗਲਤੀ ਪ੍ਰੋਬਲਮ ਹੋਈ ਕੋਈ ਦਿੱਕਤ ਹੋਈ ਨਾ ਸਮਝ ਆਵੇ ਤਾਂ ਤੁਸੀਂ ਮੈਨੂੰ ਪ੍ਰੋਪਰ ਪੁੱਛ ਸਕਦੇ ਹੋ ਹੂੰ ਪਾ ਦਿਓ ਇਹ ਆਪਣਾ ਬਦਾਮ ਥੋੜੀ ਜਿਹੀ ਰਹਿ ਗਏ ਸੀਗੇ ਤੇ ਇਹਨਾਂ ਨੂੰ ਆਪਾਂ ਨੇ ਬਿਲਕੁਲ ਬਰੀਕ ਪੀਸ ਲਿਆਗਾ ਹਾਂਜੀ ਹੁਣ ਆਪਾਂ ਚੰਗੇ ਤਰੀਕੇ ਦੇ ਨਾਲ ਇਹਨੂੰ ਮਿਕਸ ਕਰ ਲਾਂਗੇ ਦੇਖੋ ਬਿਲਕੁਲ ਸਾਰਾ ਕੁਝ ਆਪਣਾ ਪਰਫੈਕਟ ਹੈਗਾ ਨਾ ਕੁਝ ਵੀ ਅਜਿਹੀ ਚੀਜ਼ ਨਹੀਂ ਹੈਗੀ ਜਿਹੜੀ ਕਿ ਵੱਧ ਘਟ ਪਈ ਹੈਗੀ ਹੁਣ ਆਪਾਂ ਇਹਦੇ ਗਰਮ ਗਰਮ ਦੀਆਂ ਹੀ ਪਿੰਨੀਆਂ ਬਣਾਵਾਂਗੇ ਕਿਉਂਕਿ ਅਗਰ ਤੁਸੀਂ ਇਹਨੂੰ ਠੰਡਾ ਕਰ ਲਓਗੇ ਫਿਰ ਪਿੰਨੀਆਂ ਨਹੀਂ ਬਣਨੀਆਂ ਹੈਗੀਆਂ ਅਗਰ ਤੁਹਾਡੇ ਪਿੰਨੀਆਂ ਬਣਾਉਣ ਦੇ ਵਿੱਚ ਨਾ ਹੁੰਦੇ ਵੀ ਆਪਾਂ ਤੋਂ ਹੱਥ ਹੈ ਨਾ ਗਰਮ-ਗਰਮ ਚਲਦੇ ਨਹੀਂ ਹੈਗੇ ਵੈਸੇ ਤਾਂ ਆਪਾਂ ਨੂੰ ਇਸ ਤਰੀਕੇ ਨਾਲ ਇਹਦੀਆਂ ਪਿੰਨੀਆਂ ਐ ਬਣਾਉਣੀਆਂ ਪੈਣਦੀਆਂ ਨੇ ਦੇਖੋ ਇਸ ਤਰੀਕੇ ਨਾਲ ਤੁਸੀਂ ਪਿੰਨੀਆਂ ਬਣਾ ਬਣਾ ਕੇ ਰੱਖੀ ਚਲਾਂਗੇ ਅਗਰ ਤੁਸੀਂ ਇਹ ਨਾ ਥੋੜੀ ਜਿਹੀ ਹੋਰ ਸੋਹਣੀਆਂ ਬਣਾਉਣੀਆਂ ਚਾਹੋ ਤਾਂ ਤੁਸੀਂ ਇਸ ਤਰੀਕੇ ਨਾਲ ਥੋੜੀ ਜਿਹਾ ਨਾ ਤੇਲ ਲਗਾ ਦਿਓ ਇਹਨਾਂ ਤੇ ਦੇਖੋ ਕਿੰਨੀਆਂ ਸੋਹਣੀਆਂ ਆਪਣੀਆਂ ਇਹ ਪਿੰਨੀਆਂ ਬਣ ਕੇ ਰੈਡੀ ਹੋਣਗੀਆਂ ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਗਰਮ-ਗਰਮ ਨੂੰ ਹੀ ਬਣਾਉਣਾ ਪਊਗਾ। ਕਈ ਭੈਣਾਂ ਨੂੰ ਦਿੱਕਤ ਆਉਂਦੀ ਹੁੰਦੀ ਹੈ ਨਾ ਵੀ ਗਰਮ ਚੀਜ਼ ਨੂੰ ਨਾ ਨਹੀਂ ਹੱਥ ਦੇ ਵਿੱਚ ਫੜ ਸਕਦੀਆਂ। ਤਾਂ ਤੁਸੀਂ ਨਾ ਆਪਣੇ ਹੱਥ ਦੇ ਉੱਪਰ ਇੱਕ ਪੋਲੀਥੀਨ ਚੜਾ ਲੈਣਾ ਲਫਾਫਾ ਚੜਾ ਲਿਓ। ਫਿਰ ਉਹਦੇ ਨਾਲ ਤੁਸੀਂ ਇਹ ਪਿੰਨੀਆਂ ਨੂੰ ਬਣਾ ਲਿਓ ਤੇ ਆਪਾਂ ਆਹ ਹੁਣ ਇਹਨੀਆਂ ਪਿੰਨੀਆਂ ਬਣਾਉਣੇ ਆ। ਜਿੱਦਿ ਦੇ ਹੁਣ ਆਪਾਂ ਇਸ ਤਰੀਕੇ ਨਾਲ ਨਾ ਗਰਮ-ਗਰਮ ਦੀਆਂ ਪਿੰਨੀਆਂ ਬਣਾ ਲਾਂਗੇ। ਇਸ ਨੂੰ ਖਾਣ ਦਾ ਹੁਣ ਮੈਂ ਤੁਹਾਨੂੰ ਤਰੀਕਾ ਦੱਸ ਦਿੰਦੀ ਆ। ਇੱਕ ਪਿੰਨੀ ਸਵੇਰੇ ਦੁੱਧ ਨਾਲ ਖਾ ਲਓ ਤੁਸੀਂ ਚਾਹ ਨਾਲ ਖਾ ਲਓ ਜਾਂ ਵੈਸੇ ਖਾ ਲਓ ਇਹ ਤੁਹਾਡੀ ਆਪਣੀ ਇੱਛਾ ਹੈਗੀ ਦੁੱਧ ਨਾਲ ਖਾ ਲਓਗੇ ਤਾਂ ਜ਼ਿਆਦਾ ਵਧੀਆ ਤੇ ਇੱਕ ਪਿੰਨੀ ਤੁਸੀਂ ਸ਼ਾਮ ਨੂੰ ਖਾ ਲਓ 4:00 ਵਜੇ ਹੈ ਨਾ ਦੁੱਧ ਨਾਲ ਖਾ ਲਿਓ ਅਗਰ ਤੁਸੀਂ ਦੁੱਧ ਨਹੀਂ ਪੀਂਦੇ ਤਾਂ ਤੁਸੀਂ ਸ਼ਾਮ ਨੂੰ ਭਾਂਜੀ ਹੁਣ ਆਪਾਂ ਤੁਹਾਨੂੰ ਦੱਸਿਆ ਇਹਨੇ ਪ੍ਰੋਪਰ ਤੁਸੀਂ ਉਸ ਤਰੀਕੇ ਨਾਲ ਇਹਦੀ ਇੱਕ ਪਿੰਨੀ ਖਾਣੀ ਹੈ ਤੁਸੀਂ ਅਗਰ ਇਹਨੂੰ ਲਗਾਤਾਰ ਹਨ 2 ਮਹੀਨੇ ਖਾ ਲਉਗੇ ਤਾਂ ਤੁਹਾਡਾ ਸਰੀਰ ਇੱਕ ਲੋਹੇ ਦੀ ਤਰ੍ਹਾਂ ਹਨ ਮਜ਼ਬੂਤ ਤੇ ਤਾਕਤਵਰ ਬਣ ਜਾਏਗਾ ਦੇਖੋ ਇਸ ਤਰੀਕੇ ਦੀ ਹਨਾ ਪਿੰਨੀਆਂ ਤੁਸੀਂ ਛੋਟੀਆਂ ਵੱਡੀਆਂ ਬਣਾ ਸਕਦੇ ਹੋ ਆਪਣੀ ਮਰਜ਼ੀ ਦੇ ਅਨੁਸਾਰ ਤੇ ਤੁਸੀਂ ਇਹਦੇ ਵਿੱਚ ਹਨਾ ਜਿਵੇਂ ਦਾਗ ਆਪਣੇ ਮਦਦਸੇ ਤੁਹਾਨੂੰ ਫੁੱਲ ਮਖਾਣੇ ਵਗੈਰਾ ਉਹ ਵੀ ਪਾ ਸਕਦੇ ਹੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਇਹ ਰੈਸਪੀ ਮੈਂ ਤੁਹਾਨੂੰ ਹਨਾ ਪਹਿਲਾਂ ਦੱਸੀ ਸੀ ਤੇ ਹੁਣ ਬਣਾ ਕੇ ਵੀ ਦਿਖਾਤੀ ਹੈਗੀ ਕਿਉਂਕਿ ਮੈਂ ਅਕਸਰ ਤੁਹਾਨੂੰ ਜਦੋਂ ਵੀ ਕੋਈ ਚੀਜ਼ ਦੱਸਦੀ ਹੁੰਦੀ ਆ ਹਨਾ ਤੇ ਮੈਂ ਤੁਹਾਨੂੰ ਪ੍ਰੈਕਟੀਕਲ ਵੀ ਉਸ ਚੀਜ਼ ਨੂੰ ਕਰਕੇ ਦਿਖਾਉਣੀ ਆਗੀ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕੁਝ ਹੋਰ ਕਹੀ ਜਾਵਾਂ ਹਨਾ ਖੁਦ ਕੁਝ ਹੋਰ ਕਰੀ ਜਾਵਾਂ ਤੇ ਇਸ ਤਰੀਕੇ ਦੇ ਨਾਲ ਦੇਖੋ ਇਹ ਪਿੰਨੀਆਂ ਜਿਹੜੀਆਂ ਮੈਂ ਬਣਾਈਆਂ ਨੇ ਮੈਂ ਕਿਲੋ ਅਲਸੀ ਦੀਆਂ ਬਣਾਈਆਂ ਨੇ ਬਾਕੀ ਇਹਦੇ ਵਿੱਚ 2-200 ਗ੍ਰਾਮ ਪਾਈਆ ਪਾਈਆ ਮਲਕਿ ਮੈਂ ਤੇਲ ਖਾਸ-ਖਾਸ ਬਾਕੀ ਸਾਰਾ ਸਮਾਨ ਮੈਂ ਤੁਹਾਨੂੰ ਦਿਖਾਇਆ ਜਿਹੜਾ ਪਾਇਆ ਹੈਗਾ ਤਾਂ ਤੁਸੀਂ ਇਹਨੂੰ ਬਣਾ ਕੇ ਰੱਖ ਸਕਦੇ ਹੋ ਇਹਨੂੰ 3 ਮਹੀਨਾ ਵੀ ਰੱਖ ਲਓ 2 ਮਹੀਨੇ ਰੱਖ ਲਓ ਕੁਝ ਨਹੀਂ ਹੁੰਦਾ ਹੈਗਾ ਤੁਸੀਂ ਇਕੱਠੀਆਂ ਬਣਾ ਕੇ ਰੱਖ ਲਓ ਨਹੀਂ ਤੁਸੀਂ ਪਹਿਲਾਂ ਥੋੜੀਆਂ ਜਿਹਾ ਬਣਾ ਲਓ ਤੇ ਉਸ ਤੋਂ ਬਾਅਦ ਇਕੱਠੀਆਂ ਬਣਾ ਕੇ ਰੱਖ ਲਓ ਮੈਂ ਹੁਣ ਇਹਨੂੰ ਦੇਖੋ 1 ਮਹੀਨੇ ਵਾਸਤੇ ਅਸੀਂ ਬਣਾ ਲਈਆਂ ਮਹੀਨੇ ਤੋਂ ਬਾਅਦ ਦੁਬਾਰਾ ਬਣਾਵਾਂਗੇ ਫਿਰ ਆਪਾਂ ਦੂਸਰੇ ਚੈਨਲ ਤੇ ਲਾਈਵ ਬਣਾ ਕੇ ਤੁਹਾਨੂੰ ਦਿ ਤੇ ਪੰਜੀਰੀ ਵੀ ਆਪਾਂ ਤੁਹਾਨੂੰ ਹਨਾ ਦਿਖਾਵਾਂਗੇ ਪੰਜੀਰੀ ਆਪਾਂ ਪੰਜ ਚਾਰ ਦਿਨਾਂ ਨੂੰ ਤੁਹਾਨੂੰ ਵੀਡੀਓ ਪਾਵਾਂਗੇ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਦੂਸਰੇ ਚੈਨਲ ਕੁਕਿੰਗ ਵਾਲੇ ਨੂੰ ਤੇ ਮੋਟੀਵੇਸ਼ਨ ਵਾਲੇ ਨੂੰ ਵੀ ਤੁਸੀਂ ਪਲੀਜ਼ ਸਬਸਕ੍ਰਾਈਬ ਕਰਨਾ ਹਾਂਜੀ ਤੁਸੀਂ ਜਿਹੜਾ ਇਹਦੇ ਵਿੱਚ ਗੁੜ ਪਾਉਣਾ ਹੈ ਨਾ ਅਗਰ ਤੁਸੀਂ ਉਸ ਗੁੜ ਨੂੰ ਜ਼ਿਆਦਾ ਕਾੜ ਲਿਆ ਤਾਂ ਤੁਹਾਡੀਆਂ ਇਹ ਪਿੰਨੀ ਇਹਨੀਆਂ ਸਖਤ ਹੋ ਜਾਣਗੀਆਂ ਕਿ ਤੁਸੀਂ ਖਾਣ ਹੀ ਪਾਉਂਗੇ ਇਹਨਾਂ ਨੂੰ ਬਹੁਤ ਜ਼ਿਆਦਾ ਸਖਤ ਹੋ ਜਾਂਦੀਆਂ ਨੇ ਤੇ ਬਾਕੀ ਤੁਸੀਂ ਨੇ ਹਨਾ ਅਗਰ ਇਸ ਜਿਹੜਾ ਮਟੀਰੀਅਲ ਮੈਂ ਤੁਹਾਨੂੰ ਸਾਰਾ ਸਮਾਨ ਦੱਸਿਆ ਅਗਰ ਤੁਸੀਂ ਇਹ ਨੂੰ ਵੀ ਅੱਗ ਤੇ ਰੱਖ ਲਿਆ ਬਿਜਿਵੇਂ ਠੰਡਾ ਹੋ ਗਿਆ ਸੋ ਤੁਹਾਨੂੰ ਪਿੰਨੀਆਂ ਨਹੀਂ ਬਣੀਆਂ ਕਿਉਂਕਿ ਪ੍ਰੋਪਰ ਤੁਸੀਂ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀਏ ਨਾ ਪਾਈ ਤਾਂ ਤੁਸੀਂ ਇਹ ਨੂੰ ਹਨਾ ਗਰਮ ਰੱਖ ਲੋਗੇ ਗਰਮ ਰੱਖੋਗੇ ਫਿਰ ਵੀ ਇਹ ਸਖਤ ਹੋ ਜਾਣਗੀਆਂ ਤਾਂ ਜਿਵੇਂ ਮੈਂ ਤੁਹਾਨੂੰ ਦੱਸੀਏ ਬਿਲਕੁਲ ਸੇਮ ਉਵੇਂ ਕਰਨਾ ਵੀਡੀਓ ਸਕਿਪ ਨਾ ਕਰਿਓ ਤਾਂ ਬਿਲਕੁਲ ਪਰਫੈਕਟ ਬਣੂਗੀ ਤਾਂ ਸਾਰਾ